ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਤੇ ਦੋ ਤੁਹਾਨੂੰ ਗਾਵਾਂ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਗਾਵਾਂ ਤੁਹਾਨੂੰ ਤਿੰਨ ਦਿਖਾਉਣੀਆਂ ਵੇ, ਐਂਡ ਤੇ ਹੌਲੇ ਭਾਅ 'ਚ ਤੁਹਾਨੂੰ ਜਰਸੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਚਲੋ ਸਭ ਵਧੀਆ ਜੀ।
ਵਧੀਆ ਚਾਹੀਦਾ।
ਚੰਗੀ ਰੌਣਕ ਲਾਈ ਜੀ ਅੱਜ।
ਮੈਂ ਨਾ ਅੱਜ ਗੁਰੂ ਰਾਮਦਾਸ ਦੀ ਕਿਰਪਾ ਪੂਰੀ ਹੈ ਤੇ।
ਠੀਕ ਆ।
ਹਾਂਜੀ ਹਾਂਜੀ।
ਹੁਣ 2 ਦਿਨ ਜਿਹੜੀ ਅਸੀਂ ਛੁੱਟੀ ਕਰਨੀ, ਤੁਹਾਡਾ ਇਰਾਦਾ ਇੱਕੋ ਜਿਹੀ ਕਸਰ ਪੂਰੀ ਕਰ ਦਈਏ।
ਇੱਕੋ ਜਿਹੇ ਕਰ ਦਈਏ, ਸਹੀ ਗੱਲ, ਸਹੀ ਗੱਲ ਹੈ ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
99145 94925।
ਠੀਕ ਹੈ।
ਹਾਂਜੀ।
ਤੇ ਅੱਜ ਵੀ ਰੇਟ ਜਾਇਜ਼ ਤੇ ਪਹੁੰਚ ਵਿੱਚ ਹੈ?
ਪਹੁੰਚ ਵਿੱਚ ਹੈ ਵੀਰ, ਪਹੁੰਚ ਆਪਣੀ ਹੁਣ ਵੀਡੀਓ ਜਿੰਜਾ ਪਊ ਉਂਝ ਪਹੁੰਚ ਵਿੱਚ ਹੈ ਕਰੋ।
100 ਕਿਲੋਮੀਟਰ ਤੱਕ।
ਹਾਂ, 100 ਕਿਲੋਮੀਟਰ ਤੱਕ।
ਠੀਕ ਹੈ।
ਵੀਰ ਭਰਾ ਆਪਣੇ ਨਾਲ ਵੀ ਜੀ ਬੜੇ ਜੁੜੇ ਆ।
ਅੱਛਾ।
ਤੇ ਫਿਰ ਜਦੋਂ ਆਪਾਂ ਉਦੋਂ 2 ਕੁ ਮਹੀਨੇ ਉਦਾਂ ਪਾਏ ਆ ਤੇ ਬੜਾ ਲੋਕਾਂ ਦਾ ਮਨ ਜਿਹਾ ਦੁਖੀ ਹੋਇਆ ਸੀ।
ਅੱਛਾ।
ਤਾਂ ਕਰਕੇ ਹੁਣ ਭਾਵੇਂ ਆਪਾਂ ਨੂੰ ਕੋਈ ਬਚੇ ਨਾ ਬਚੇ, 100 ਕਿਲੋਮੀਟਰ ਤੱਕ ਫ੍ਰੀ ਜਾਇਆ ਕਰਨਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਚਿੱਟੇ ਰੰਗ ਦੀ ਵੈੜ ਆ, ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਅੱਜ ਦੂਜਾ ਦਿਨ ਹੈ ਵੀਰ ਜੀ ਸੂਈ ਨੂੰ।
ਅੱਛਾ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਹਰਪ੍ਰੀਤ ਜੀ ਪਹਿਲੇ ਸੂਏ ਦੇ ਖੀਰੀ ਨੇ ਚਵਾਇਆ ਜੋ ਇਹਦੇ ਥੱਲੇ 24-25 ਕਿਲੋ।
ਅੱਛਾ।
ਐਤਕੀ ਪਿਓਰ ਛੇ ਦੰਦ ਆ।
ਅੱਛਾ।
ਮਗਰ ਵੱਛੀ ਆ ਤੇ 16-17 ਕਿਲੋ ਬੋਲਾ ਆ।
ਤੇ ਐਤਕੀ ਕਿੰਨਾ ਦੁੱਧ ਚਵਾਈ ਜਾਊ?
ਦੁੱਧ ਹਰਪ੍ਰੀਤ ਜੀ ਕੋਈ ਸਾਂਭ ਵਾਲਾ ਲੈ ਗਿਆ, ਜਿੱਡੀ ਕੱਦ ਕਾਠ ਵਾਲੀ, 24-25 ਕਿਲੋ ਫੇਰ ਇਹਨੇ ਚਵਾਈ ਜਾਣਾ।
ਤੋਰੋ ਫਿਰ ਇੱਕ ਵਾਰੀ ਨਾ। ਵੱਛੀ ਕਿਹੜੀ ਇਹਦੇ ਮਗਰ, ਚਿੱਟੀ?
ਵੱਛੀ ਪਰਲੀ ਹਰਪ੍ਰੀਤ ਜੀ ਬੈਠੀ ਆ।
ਚਲੋ ਗਾਂ ਖੋਲੋ ਤੇ ਆਪਾਂ ਵੱਛੀ ਦਿਖਾ ਦਈਏ ਫਿਰ ਆਪਾਂ ਉਹਨਾਂ ਚ। ਆਹ ਜਿਹੜੀ ਵੱਛੀ ਜੇ ਇਹਦੇ ਮਗਰ, ਆਹ ਬੈਠੀ ਜਿਹੜੀ। ਤੇ ਸੋਹਣੀ ਵੈੜ ਆ ਤੇ ਚੰਗੇ ਕੱਦ ਕਾਠ ਵਾਲੀ ਆ ਜਿਹੜੀ। ਬਾਕੀ ਤਾਜੀ ਸੂਈ ਆ, ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ, ਪੂਰੇ ਕੱਦ ਕਾਠ 'ਚ ਆ।
ਆ ਬੰਨ ਚੈੱਕ ਕਰੋ।
ਸਾਈਡ ਵਾਲੇ ਦੰਦ ਜਿਹੜੇ ਦਈ ਆ ਬਰਾਬਰ ਕਰਨ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਕੇ ਖੜਨੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹਰਪ੍ਰੀਤ ਜੀ, ਜੇ ਮਾਰਕੀਟ ਦੇ ਹਿਸਾਬ ਨਾਲ ਜਾਈਏ, ਜਿਹੜੀਆਂ ਗਾਵਾਂ ਦਾ ਲੱਖ ਲੱਖ ਮੁੱਲ ਕਰਨ ਦਾ ਆ।
ਹਾਂਜੀ।
ਆਪਾਂ ਜਾਇਜ਼ ਹੀ ਕਰਾਂਗੇ ਹਰਪ੍ਰੀਤ ਜੀ।
ਕਿੰਨਾ?
ਆਪਾਂ ਜਿਹੜੇ ਦੇ ਹੀ ਦੇਣੇ ਆ ਫਿਕਸ ਰੇਟ, ਆਪਾਂ 65,000 ਚ ਪਹੁੰਚ ਕਰ ਦਾਂਗੇ।
ਅੱਛਾ, 65,000 ਚ ਪਹੁੰਚ 100 ਕਿਲੋਮੀਟਰ ਤੱਕ।
100 ਕਿਲੋਮੀਟਰ ਖੜੇ ਕੋਈ ਵੀਰ ਸਾਂਭ ਵਾਲਾ, ਦੁੱਧ 25 ਕਿਲੋ ਚਵਾਈ ਜਾਊਗੀ।
ਠੀਕ ਆ।
ਹਾਂਜੀ।
ਤੇ ਥਣ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੇਨ ਵੀ ਚੰਗੀ ਆ। ਹੁਣ ਇੱਕ ਹੋਰ ਤੁਹਾਨੂੰ ਚਿੱਟੇ ਰੰਗ ਦੀ ਵੈੜ ਤੁਹਾਨੂੰ ਕਾਫੀ ਖੂਬਸੂਰਤ ਤੁਹਾਨੂੰ ਦਿਖਾਉਣੀ ਹੈ।
ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਛੇਵਾਂ ਦਿਨ ਰੁਪਈ ਜੀ, ਉਹ ਵੱਛੀ ਜੀ ਇਹਦੇ ਮਗਰ।
ਇਹਦੇ ਮਗਰ ਵੀ ਵੱਛੀ ਹੈ ਹਨਾ?
ਹਾਂਜੀ ਹਾਂਜੀ।
ਤੇ ਵੱਛੀ ਇਹਦੇ ਮਗਰ ਵੀ ਕਾਫੀ ਖੂਬਸੂਰਤ ਹੈ।
ਆ ਵੱਛੀ ਰੁਪਈ ਜੀ।
ਆਹ ਚਿੱਟੀ ਵੱਛੀ ਆ ਜਿਹੜੀ ਇਹਦੇ ਮਗਰ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ ਵੀ ਜਿੱਦਾਂ ਮਰਜ਼ੀ ਵੀਰ ਭਰਾ ਮੇਰੇ ਘਰ ਚ ਹੋਵੇ, 20 ਕਿਲੋ ਦੁੱਧ ਤਿਆਰ ਜੇ।
ਤਿਆਰ ਜਿਹੜਾ ਮੌਕੇ ਤੇ।
20 ਕਿਲੋ ਤਿਆਰ ਹੈ। ਹਾਂਜੀ ਹਾਂਜੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਰੁਪਈਏ ਵੀ 25 ਕਿਲੋ ਵਾਲੀ ਹੈ, ਘਰ ਵਾਲੇ 25 ਕਿਲੋ ਦਿੰਦੀ ਰਹੀ ਹੈ।
ਤੋਰੋ ਫਿਰ ਇਹਨੂੰ।
ਇਹ ਇੱਕੇ ਹਰ ਵੀ ਇੱਕੇ ਫਾਰਮ ਚੋਂ ਲਈਆਂ ਆਪਾਂ।
ਠੀਕ ਆ।
ਹਾਂ, ਇਕੱਠੀਆਂ।
ਥਣ ਇਹਦੇ ਕੋਲ ਵੀ ਚੰਗਾ ਲੱਗਾ ਜਿਹੜਾ। ਕੱਦ ਕਾਠ ਬੇਲ ਚੰਗੀ ਆ ਜਿਹੜੀ ਇਹਦੀ ਵੀ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਇਹ ਵੀ 60 ਚ ਪਹੁੰਚ ਕਰਾਂਗੇ।
ਅੱਛਾ, ਇਹਦੀ 60,000 ਚ ਪਹੁੰਚ ਕਰ।
ਇਹ 60 ਚ ਪਹੁੰਚ ਕਰਾਂਗੇ ਜੀ।
ਠੀਕ ਆ।
ਹਾਂਜੀ।
ਤੇ ਹੁਣ ਮੱਝਾਂ ਦਿਖਾਈਏ ਫਿਰ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਦਿਨ ਰੁਪਈ ਜੀ, ਕੋਈ ਦੁੱਧ ਲਾ ਲੇ, ਕੋਈ ਬੌਲੀ ਲਾ ਲੇ।
ਅੱਛਾ।
13 ਕਿਲੋ ਰੁਪਈ ਕੰਡੇ ਵਾਲੀ ਆ। ਕੋਈ ਸਾਈਆਂ 5-5 ਹਜ਼ਾਰ ਪਾ ਦੇ, ਦੋ ਦੋ ਡੰਗ ਮੇਰੇ ਕੋਲ ਚਵਾਵੇ, ਸਾਰੇ ਗਾਵਾਂ ਵੀ ਚਵਾਵੇ, ਮੱਝਾਂ ਵੀ ਕੋਈ ਚਵਾਵੇ।
ਅੱਛਾ। ਅੱਛਾ, ਦੋ ਟਾਈਮ ਆਪਣੇ ਚੋਲੇ ਦੁੱਧ ਪੂਰਾ ਹੋਵੇ ਤੇ ਲੈ ਜੇ, ਨਹੀਂ ਤੇ ਆਪਣੀ ਸਾਈ ਵਾਪਸ ਲੈ।
ਹਾਂਜੀ, ਜੇ ਤੇਰਾ ਹਾਂ ਤੇ ਲੈ ਜੇ, ਨਹੀਂ ਤੇ ਸਾਈ ਵਾਪਸ ਕਰਦੇ। ਆਹ ਰੁਪਈ ਜੀ ਕੱਟਾ ਜੀ ਇਹਦਾ।
ਹਾਂਜੀ। ਕਿਹੜਾ ਕਾਲਾ ਕੱਟਾ ਜਿਹਦਾ?
ਹਾਂ, ਆਹ ਕਾਲਾ।
ਠੀਕ ਹੈ ਜੀ, ਤਾਜ਼ਾ ਹੀ ਆ ਬੱਚਾ ਜਿਹੜਾ ਹਜੇ। ਤੋਰੋ ਫਿਰ ਇੱਕ ਵਾਰੀ ਨੂੰ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਘਰ ਵਾਲਿਆਂ ਦੇ ਵੀ 15 ਕਿਲੋ ਅਸੀਂ ਦੁੱਧ ਖੁੱਲਾ ਡੁੱਲਾ ਚੋਂਦੇ ਰਹੇ ਹਾਂ। ਕੋਈ ਸਾਹ ਵਾਲਾ ਲੈ ਜੇ ਦੁੱਧ 15 ਕਿਲੋ, ਚਾਹੇ ਦੁੱਧ ਵਾਲੀ ਮੱਝ ਬੜੀ ਜੇ।
ਠੀਕ ਆ। ਤੋਰੋ ਫਿਰ ਇੱਕ ਵਾਰੀ। ਮੌਕੇ ਤੇ ਇਹਦੇ ਕੋਲ 13 ਲੀਟਰ ਜਿਹੜਾ ਤਿਆਰ ਦੱਸਦੇ ਆ ਤੇ 15 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਦਊਗੀ। ਬਾਕੀ ਅੱਜ ਮੌਸਮ ਵੀ ਕਾਫੀ ਵਧੀਆ ਹੋਇਆ, ਹਵਾ ਵੀ ਕਾਫੀ ਤੇਜ਼ ਚੱਲਣ ਦੀ ਆ ਤੇ ਬੱਦਲ ਵੀ ਜਿਹੜੇ ਕਾਫੀ ਹੋਏ ਅੱਜ। ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ। ਤੇ ਇਹਦਾ ਮੁੱਲ ਫਿਰ?
ਪਰ ਵੀ ਜੀ ਮੁੱਲ ਮੰਗਣ ਨੂੰ 1.5 1.10 ਜੋ ਮਰਜ਼ੀ ਕਰੀ ਜਾਈਏ, ਇਹ ਵੀ ਜੀ ਹਾਂ ਨਾ 85,000 ਦੀ ਹੋਊਗੀ।
ਹਾਂਜੀ। ਅੱਛਾ, 85,000 ਚ ਪਹੁੰਚ 100 ਕਿਲੋ।
ਹਾਂ, ਪਹੁੰਚ ਵਿੱਚ ਹੀ ਹੋਊਗੀ ਰੁਪਏ ਜੀ।
ਠੀਕ ਹੈ ਜੀ। ਤੇ ਹੁਣ ਇੱਕ ਆਹ ਝੋਟੀ ਜੇ,
ਇਹ ਪਹਿਲਣ ਸੂਈ ਹੈ ਰੁਪਏ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਕੱਲ ਦੀ ਸੂਈ ਆ, ਕੱਟਾ ਜਿਹੜਾ ਰੁਪਏ ਜੀ।
ਕਿਹੜਾ ਬੈਠਾ ਜਿਹੜਾ?
ਨਹੀਂ ਨਹੀਂ, ਆ
ਅੱਛਾ, ਆਹ ਵਾਲਾ ਕੱਟਾ।
ਹਾਂ ਕੱਟਾ ਜੀ।
ਠੀਕ ਹੈ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਰੁਪਏ ਜੀ 9-10 ਕਿਲੋ ਰਮਾਨ ਨਾਲ ਚਵਾਈ ਜਾਊਗੀ।
ਤੋਰੋ ਫਿਰ ਇਹਨੂੰ।
ਚਵਾ ਪਸਮਾ ਬੜਾ ਵਧੀਆ ਰੁਪਏ ਜੀ ਲੱਗਾ ਇਹਨੂੰ, ਕੋਈ ਔਲ ਨਹੀਂ ਇਹਨੇ ਕੀਤੀ।
ਠੀਕ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਇਹਦਾ ਜੇ ਜੀ ਹਰਬੀ ਥਣ ਦਿਖਾ ਦਿਓ ਕਿਹੜੇ ਕਿਹੜੇ ਪਹਿਲਾਂ ਝੋਟੀ ਨੇ ਕੱਢੇ ਆ। ਥਣ ਵੇਖੋ ਕਿਹੜੇ ਕਿਹੜੇ ਲੰਮੇ ਕੱਢੇ ਆ।
ਹਾਂਜੀ।
ਇਹ ਹਰਬੀ ਜੀ ਮੰਗਣ ਨੂੰ ਮੁੱਲ ਇਹਦਾ 65 60 ਜੋ ਮਰਜ਼ੀ ਕਰੀ ਜਾਈਏ, ਇਹ 55,000 ਦੀ ਪਹੁੰਚ ਕਰ ਦਾਂਗੇ, 55 ਦੀ ਕਰ ਦਾਂਗੇ ਹਰਬੀ ਜੀ।
ਹਾਂਜੀ। ਅੱਛਾ, 55,000 ਚ ਪਹੁੰਚ। ਠੀਕ ਹੈ ਜੀ। ਤੇ ਹੁਣ ਇੱਕ ਆਹ ਜਿਹੜੀ ਮੱਝ ਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹਨੂੰ ਅੱਜ ਹਰਬੀ 6ਵਾਂ ਦਿਨ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਹੈ ਇਹਦੇ ਕੋਲ?
ਦੁੱਧ ਹਰਬੀ ਇਹ ਥੱਲੇ ਵੀ 13 ਕਿਲੋ ਤਿਆਰ ਆ, 13 ਕਿਲੋ ਉਹਦੇ ਥੱਲੇ, 13 ਕਿਲੋ ਇਹਦੇ ਥੱਲੇ।
ਤਿਆਰ ਬਿਲਕੁਲ। ਇਹ ਕਿੰਨਾ ਚਵਾਈ ਜਾਊਗੀ?
ਦੁੱਧ ਹਰਬੀ ਇਹ ਵੀ 15 ਕਿਲੋ ਚੋਵੇ ਤੇ ਮਗਰ ਕੱਟੀ ਬੜੀ ਚੰਗੀ ਆਈ ਹਰਬੀ ਜੀ।
ਆਹ ਨੀਲੀ ਦੀ ਕੱਟੀ ਜੇ।
ਹਾਂਜੀ ਹਾਂਜੀ।
ਆਹ ਕੱਟੀ ਜੇ ਇਹਦੇ ਮਗਰ, ਆਹ ਦੇਖ ਸਕਦੇ, ਸੋਹਣੀ ਕੱਟੀ ਆ ਜਿਹੜੀ ਇਹਦੇ ਮਗਰ। ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆਪਣੀ ਸਮਝ ਨਾਲ ਵੇਖ ਕੇ ਖੜਨਾ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਹਰਬੀ ਜੀ ਮੰਗਣ ਨੂੰ ਭਾਵੇਂ ਇਹਦਾ ਵੀ ਲੱਖ 95 ਜੋ ਮਰਜ਼ੀ ਕਰੀ ਜਾਈਏ, ਇਹ ਵੀ 85 ਦੀ ਦੇ ਦਾਂਗੇ, ਇਹ ਵੀ 85 ਦੇ ਦਾਂਗੇ ਜੀ।
ਹਾਂਜੀ। ਅੱਛਾ, ਇਹ ਵੀ 85,000 ਚ ਪਹੁੰਚ। ਠੀਕ ਆ। ਤੇ ਹੁਣ ਇੱਕ ਮੱਝ ਐਂਡ ਤੇ ਜਿਹੜੀ, ਇਹ ਤੋਂ ਬਾਅਦ ਇੱਕ ਗਾਂ ਤੁਹਾਨੂੰ ਹੌਲੇ ਭਾਅ ਦਿਖਾਉਣੀ ਆ। ਦੱਸੀਏ ਇਹਦੇ ਕੋਲ ਕਿੰਨਾ ਦੁੱਧ?
ਇਹਦੇ ਥੱਲੇ ਜੀ 12 ਕਿਲੋ ਤਿਆਰ ਜੇ, ਇਹਦੇ ਮਗਰ ਔਰਲਾ ਕੱਟਾ ਜੇ।
ਅੱਛਾ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਮੈਲਾ ਮਾਰਨ ਲਈ ਇਹਨੂੰ 14-15 ਦਿਨ ਹੋ ਗਏ ਜੀ।
ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ ਹਾਂਜੀ।
ਆਹ ਕੱਟਾ ਜੀ ਇਹਦਾ ਜਿਹੜਾ।
ਮੈਲਾ ਮਾਰਨ ਲਈ ਹਰਬੀ ਜੀ।
ਥੱਲਿਓਂ ਬੜੀ ਤਿਆਰ ਹੋਈ ਹੈ ਇਹ ਵੀ। ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜਾਇਜ਼ ਆ ਹਰਪ੍ਰੀਤ ਜੀ, ਪਤਾ ਕੀ ਗੱਲ ਹੈ, ਕੋਈ ਖੜੇ ਸਾਂਭ ਵਾਲਾ ਜਿਹੜਾ ਜਾ ਕੇ ਮੁੜ ਕੇ ਪੱਠੇ ਨਹੀਂ, ਕੋਈ ਵੰਡ ਨਹੀਂ ਪਤਾ ਲਾਮਾ ਦਾ, ਉਹ ਗੱਲ ਮਾੜੀ ਆ।
ਹਾਂਜੀ।
ਹੁਣ ਸਾਡੇ ਘਰ ਬੱਝੀਆਂ ਹਰਪ੍ਰੀਤ, ਸਾਡੇ ਘਰ ਜਾ ਕੇ ਸਾਈਆਂ ਪਾਓ ਤੇ ਦੋ ਦੋ ਡੰਗਾਂ ਆਣ ਕੇ, ਭਾਵੇਂ ਇੱਥੇ ਰਹੋ, ਜਿੱਦਾਂ ਮਰਜ਼ੀ ਕਰੋ, ਦੋ ਟਾਈਮ ਚੋ ਕੇ ਖੜੋ।
ਠੀਕ ਆ।
ਹਾਂ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਇਹ ਵੀ 85 ਦੀ ਦੇ ਦਾਂਗੇ।
85 ਦੀ ਇਹ ਵੀ ਦੇ ਦੇਣੀ।
ਹਰਪ੍ਰੀਤ ਜੀ, ਦੇ ਦਾਂਗੇ।
ਠੀਕ ਆ। ਤੇ ਇੱਕ ਗਾਂ ਰਹਿ ਗਈ, ਉਹ ਵੀ ਦਿਖਾ ਦਈਏ।
ਇੱਕ ਗਿਫਟ ਰਹਿ ਗਿਆ, ਉਹ ਵੀ ਦਿਖਾ ਦਿਓ।
ਹੌਲੀ ਜਿਹੀ ਭਾਰੀ ਗਾਂ ਆ, ਹੌਲੀ ਜਿਹੀ ਗਾਂ ਆ। ਦੱਸੀਏ ਇਹਦੇ ਬਾਰੇ।
ਇਹ ਹਰਪ੍ਰੀਤ ਜੀ ਪਹਿਲਾ ਸੂਆ ਸੂਈ ਜੇ।
ਇਹ ਤੇ ਕਿਤੋਂ ਛੁਡਾ ਕੇ ਲਿਆਂਦੀ ਜੇ ਜਾਪਦਾ।
ਛੁਡਾ ਕੇ ਲਿਆਂਦੀ ਹਰਪ੍ਰੀਤ ਜੀ, ਮੈਂ ਨਾ ਸਾਰੀਆਂ ਗੱਲਾਂ ਜਿੱਥੋਂ ਲਿਆਂਦੀ ਆਪਾਂ।
ਠੀਕ ਆ।
ਇਹ ਟਾਈਮ ਮੇਰੇ ਘਰ ਜਿੱਦਾਂ ਮਰਜ਼ੀ ਕੋਈ ਦੁੱਧ ਮਿਲਣਾ 7 ਕਿਲੋ ਤਿਆਰ ਜੀ।
ਤੋਰੋ ਫਿਰ ਇਹਨਾਂ, ਬੱਚਾ ਹੈਗਾ ਇਹਦਾ ਕਿ ਨਹੀਂ?
ਨਾ, ਬੱਚਾ ਨਹੀਂ ਹੈਗਾ ਜੀ। ਹੈਗੀ ਤਾਂ ਹਰਪ੍ਰੀਤ ਜੀ ਵਹਿੜ ਆ, ਤੇ ਮੂੰਹ ਵੇਖੋ ਇਹਦਾ।
ਹਾਂਜੀ, ਹਾਂਜੀ।
ਇਹ ਉਦਾਂ ਪੱਠੇ ਨਹੀਂ ਲੋਕੀ ਪਾਉਂਦੇ, ਕੀ ਕਰੀਏ।
ਸਾਂਭੀ ਨਹੀਂ ਕਿਸੇ ਨੇ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਇਹਦੇ ਕੋਈ ਸਾਂਭ ਵਾਲਾ ਲੈ ਗਿਆ, ਜਿੱਦਾਂ ਦੀ ਚਾਰੂ ਆ ਨਾ।
ਹਾਂਜੀ।
ਦੁੱਧ ਬਹੁਤਾ ਨਹੀਂ, 9-10 ਕਿਲੋ ਚਵਾਈ ਜਾਊਗੀ। ਇਹ ਦੇ ਦਾਂਗੇ ਹਰਪ੍ਰੀਤ ਜੀ 12,000 ਦੀ।
ਅੱਛਾ, 12,000 ਦੀ।
12,000 ਦੀ।
ਤੇ ਮੌਕੇ ਤੇ ਮਾਣ ਤਾਣ ਕਰ ਦੋਗੇ?
ਪੂਰੇ 10 ਦੀ ਦੇ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬੜਾ ਇਹੋ ਹਰਪ੍ਰੀਤ ਜੀ ਬੇਨਤੀ ਹੈ, ਸੂਈਆਂ ਸੂਈਆਂ ਆਪਣੀਆਂ ਇੱਥੇ ਆਣ ਕੇ ਪਾਸ ਕਰਕੇ ਖੜੋ।
ਠੀਕ ਹੈ ਵੀਰ ਜੀ। ਠੀਕ ਹੈ। ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਵੇਚ ਚਾਖ ਕੇ ਪਸ਼ੂ ਖੜੋ ਜੀ।